ਮੋੜ ਲੈ ਬੇਟਾ, ਮੋੜ ਲੈ। ਆ ਜਾਓ ਯਾਰ, ਉਰੇ ਹੀ ਕਰ ਲਓ।
ਸਾਈਡ ਤੇ ਕਰ ਲਓ ਭਾਈ, ਇੱਥੇ ਪੇਸ਼ੈਂਟ।
ਬੱਚੇ ਨੂੰ ਦੇਖਣ ਆਏ ਸੀਗੇ। ਬੱਚੇ ਦੀ ਜਿਹੜੇ ਮੈਡੀਕਲ ਸੁਪਰਿੰਟੈਂਡੈਂਟ ਨੇ, ਉਹਨਾਂ ਦੱਸਿਆ ਕਿ ਬੱਚੇ ਦੀ ਸਿਹਤ ਠੀਕ ਹੈ ਔਰ ਉਹਦੇ ਕੋਈ ਇਦਾਂ ਦੀਆਂ ਇੰਜਰੀਜ਼ ਨਹੀਂ ਨੇ ਜਿਹੜੀਆਂ ਕਿ ਜਿਹਨੂੰ ਇੰਟੈਂਸਿਵ ਕੇਅਰ ਦੀ ਲੋੜ ਹੋਵੇ। ਅਦਰਵਾਈਜ਼ ਸਾਈਕੋਲੋਜੀਕਲ ਹੈਲਪ ਦੀ ਲੋੜ ਹੋਏਗੀ ਤੇ ਉਹ ਕਰਨਗੇ। ਮੈਡੀਕੇਸ਼ਨ ਚੱਲੇਗੀ। The child will stay here till the further order, ਜਿੱਦ ਤੱਕ ਲੋੜ ਡਾਕਟਰ ਸਾਹਿਬ, ਜਦ ਤੱਕ ਡਾਕਟਰਸ ਨੂੰ ਲੋੜ ਨਹੀਂ ਮਹਿਸੂਸ ਹੁੰਦੀ।
ਸਰ, ਪੁਲਿਸ ਵੱਲੋਂ ਜਿਹੜੇ ਨਾਲ ਹੀ ਤੁਰੰਤ ਕਾਰਵਾਈ ਕੀਤੀ ਗਈ ਹੈ, ਜਿਹੜੇ ਮਾਮਲਾ ਵੀ ਦਰਜ ਕੀਤਾ ਗਿਆ ਮਹਿਲਾ ਦੇ ਉੱਪਰ।
ਤੇ ਪੁਲਿਸ ਨੇ ਤਾਂ ਬੜੀ ਪ੍ਰੌਮਪਟ ਔਰ ਐਪਰੀਸ਼ੀਏਬਲ ਕੰਮ ਕੀਤਾ ਜੀ। ਔਰ ਲੇਕਿਨ ਸਾਡਾ ਆਉਣ ਦਾ ਇਹ ਸੀਗਾ ਰੀਜ਼ਨ ਕਿ ਇੱਕ ਤਾਂ ਬੱਚੇ ਨੂੰ ਪਰਸਨਲੀ ਦੇਖਣਾ ਚਾਹੁੰਦੇ ਸੀਗੇ। ਬੱਚੇ ਦੀ ਪੁਲਿਸ ਨੇ ਤਾਂ ਆਪਣੀ ਕਾਰਵਾਈ ਕਰਤੀ, ਹੁਣ ਜਿਹੜੇ ਕੁਝ ਚੀਜ਼ਾਂ ਦੀ ਕਮੀ ਰਹਿ ਗਈ ਸੀ ਕੋਈ, ਆਪਾਂ ਚਾਹੁੰਦੇ ਹਾਂ ਕਿ ਜਿਹੜਾ ਐਕਟ ਹੋਇਆ ਹੈ, ਬੜਾ ਇਨਹਿਊਮਨ ਸੀਗਾ ਔਰ ਇਹਦੇ ਵਿੱਚ ਨਾ ਐਗਜ਼ੈਂਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ, ਕਿਉਂਕਿ ਇਹ ਅੱਜਕੱਲ੍ਹ ਟ੍ਰੈਂਡ ਹੀ ਬਣ ਗਿਆ ਕਿ ਜਿਹੜੇ ਗਰੀਬ ਨੇ ਉਹਦਾ ਬੱਚਾ ਖਰੀਦ ਲਓ ਜਾਂ ਗੋਦ ਲੈ ਕੇ ਉਹਨੂੰ ਸ਼ੋਅ ਕਰ ਦਿਓ ਜੀ, ਗੋਦ ਲੈ ਲਿਆ, ਖਰੀਦ ਕੇ ਫਿਰ ਆਪਣੇ ਘਰ ਵਾਸਤੇ ਵਰਤੋਂ। Very unfortunate. ਔਰ ਇਸ ਕਰਕੇ ਇਹਦੇ ਵਾਸਤੇ ਅਸੀਂ ਚਾਹ ਰਹੇ ਸੀਗੇ ਕਿ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ। ਬਾਕੀ ਉਸ ਤੋਂ ਬਾਅਦ ਵੀ ਬਹੁਤ ਕੰਮ ਨੇ।
ਸਰ, ਬੱਚੇ ਦੀ ਕਸਟਡੀ ਹੁਣ ਕਿੱਧਰ ਰਹੇਗੀ?
ਦੇਖੋ, ਇਹ this CWC will decide.
Sir, ਬੱਚੇ ਦੇ ਡੈਡੀ ਦੇ ਉੱਤੇ ਵੀ ਕਾਰਵਾਈ ਹੋਈ, ਕਿਉਂਕਿ ਉਹ ਕਹਿ ਰਿਹਾ ਕਿ ਦੋ ਬੱਚੇ ਆ, ਇਹਨੂੰ ਮੈਂ ਨਹੀਂ ਸਾਂਭ ਸਕਦਾ।
ਦੇਖੋ, ਜੇ ਨਹੀਂ ਸਾਂਭ ਸਕਦੇ, ਕਾਰਵਾਈ ਨਹੀਂ ਹੁੰਦੀ। ਉਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਹੈ, ਉਹ ਅਡਾਪਸ਼ਨ ਦੇ ਸਕਦੇ ਆ। ਅਡਾਪਸ਼ਨ ਉਹਨਾਂ ਨੇ ਦਿੱਤੀ ਹੈ, ਲੇਕਿਨ ਸ਼ਾਇਦ ਉਹਨਾਂ ਨੂੰ ਰੂਲਸ ਦਾ ਨਹੀਂ ਪਤਾ ਸੀਗਾ ਕਿ ਇਹ ਕੀ ਕੁਝ ਰੀਜ਼ਨ ਸੀਗਾ।
ਸਰ, ਜਿਸ ਤਰ੍ਹਾਂ ਤੁਸੀਂ ਪੁਲਿਸ ਨੇ ਫੌਰਨ ਕਾਰਵਾਈ ਕੀਤੀ ਹੈ, ਪਰ ਡਿਪਾਰਟਮੈਂਟ ਦਾ ਕਿਤੇ ਨਾ ਕਿਤੇ ਹੈਗਾ ਵੀ ਡਿਪਾਰਟਮੈਂਟ ਇਹੋ ਜਿਹੇ ਮਾਮਲਿਆਂ ਦੇ ਵਿੱਚ ਜ਼ਿਆਦਾ ਧਿਆਨ ਨਹੀਂ ਦਿੰਦਾ।
ਬੱਚੇ ਨੇ ਕਿ ਜਿਹੜੇ ਸੜਕਾਂ ਦੇ ਉੱਪਰ
ਸਰ, ਐਸੇ ਬੱਚੇ ਨੇ ਸਰ ਜਿਹੜੇ ਲਗਾਤਾਰ ਭੀਖ ਮੰਗਦੇ ਨੇ।
ਕਾਰਵਾਈ ਨਹੀਂ ਕੋਈ।
ਦੇਖੋ, ਜਿਹੜਾ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਰਿਸਪੌਂਸਿਬਿਲਟੀ ਇੱਕ ਸੁਸਾਇਟੀ ਦੀ ਹੈ ਆਪਣੇ ਬੱਚੇ ਪਾਲਣਾ, ਕਿਉਂਕਿ ਅਸੀਂ ਤਾਂ ਬਜ਼ੁਰਗ ਹੋ ਜਾਵਾਂਗੇ, ਦੇਸ਼ ਨੂੰ ਅੱਗੇ ਕੌਣ ਲੈ ਕੇ ਜਾਏਗਾ? ਬੱਚੇ ਲੈ ਕੇ ਜਾਣਗੇ। ਸਾਨੂੰ ਕੌਣ ਅੱਗੇ ਸਾਡੀ ਦੇਖਭਾਲ ਕਰੇਗਾ? ਸਾਡੇ ਬੱਚੇ ਕਰਨਗੇ। ਇਹ ਈਚ ਐਂਡ ਐਵਰੀ ਪਰਸਨ the responsibility ਹੈ ਜੀ, ਇਹ ਇਕੱਲੇ ਡਿਪਾਰਟਮੈਂਟ ਦੀ ਰਿਸਪੌਂਸਿਬਿਲਟੀ ਨਹੀਂ ਹੈ। ਮੀਡੀਆ ਦੇ, let me ਸੇ, ਇਹ ਮੀਡੀਆ ਦੀ ਰਿਸਪੌਂਸਿਬਿਲਟੀ ਹੈ। ਮੀਡੀਆ ਦੇ ਰਾਹੀਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਵੀ ਇਹ ਅਸੀਂ ਡਿਪਾਰਟਮੈਂਟ ਦੀ ਵੇਟ ਨਾ ਕਰੀਏ। ਔਰ ਮੈਂ ਵੈਸੇ ਮੀਡੀਆ ਦਾ ਵੀ ਥੈਂਕਫੁਲ ਹਾਂ ਕਿ ਜਿਸ ਤਰੀਕੇ ਨਾਲ ਕੇਸ ਆਇਆ, ਹਾਈਲਾਈਟ ਹੋਇਆ ਔਰ ਇਹ ਅੱਗੇ ਘਰਾਂ ਘਰਾਂ 'ਚ ਪਹੁੰਚੇਗਾ, ਇਸ ਨਾਲ ਜਾਗਰੂਕਤਾ ਵਧੇਗੀ।
ਸਰ, ਇੱਕ ਸਵਾਲ ਹੈ ਸਰ, ਤੁਸੀਂ
ਸਰ, ਬੱਚੇ ਨੂੰ ਮਿਲਣ ਗਏ ਸਰ?
ਮਾਮਲਾ ਜਿਹੜਾ ਹੈ ਉਹ ਕਮਿਸ਼ਨ ਕੋਲ ਨਹੀਂ ਪਹੁੰਚਿਆ, ਇਹ ਮਾਮਲਾ ਇੱਕ ਸੁਸਾਇਟੀ ਕੋਲ ਪਹੁੰਚਿਆ ਹੈਗਾ। ਯਾਨੀ ਕਿ ਕਮਿਸ਼ਨ ਦੇ ਉੱਪਰ ਭਰੋਸਾ ਨਹੀਂ ਸੀਗਾ ਲੋਕਾਂ ਨੂੰ, ਕਿਉਂਕਿ ਉਸਨੇ ਦਿੱਤਾ ਨਹੀਂ, ਕਿਉਂਕਿ ਕਾਰਵਾਈ ਬਹੁਤ ਘੱਟ ਹੁੰਦੀ ਹੈ ਸਰ ਜਦੋਂ
ਦੇਖੋ, ਜੇ ਕਮਿਸ਼ਨ ਹੈ, ਇੱਕ ਮੋਨੀਟਰਿੰਗ ਬਾਡੀ ਹੈ।
ਕਮਿਸ਼ਨ ਦੀਆਂ ਅੱਖਾਂ ਹੱਥ ਕੌਣ ਨੇ? ਤੁਸੀਂ ਲੋਕ, ਆਮ ਜਨਤਾ। ਕਮਿਸ਼ਨ ਇਹ ਤਾਂ ਹੈ ਨਹੀਂ ਨਾ ਕਿ ਹਰ ਜਗ੍ਹਾ ਅਵੇਲੇਬਲ ਹੈ। ਹਰ ਜਗ੍ਹਾ ਲੋਕਾਂ ਨੂੰ ਅਵੇਅਰ ਕਰਨਾ ਕਮਿਸ਼ਨ ਦੀ ਰਿਸਪੌਂਸਿਬਿਲਟੀ ਹੈ। ਤੁਹਾਡੇ ਮਾਧਿਅਮ ਨਾਲ ਅਸੀਂ ਕਰ ਰਹੇ ਹਾਂ। ਪਲੀਜ਼।
ਸਰ, ਤੁਸੀਂ ਬੱਚੇ ਨੂੰ ਮਿਲ ਕੇ ਆਏ ਹੋ ਸਰ?
ਜੀ।
ਤਸੱਦਦ ਦੀ ਗੱਲ ਕੀਤੀ ਗਈ ਹੈ, ਕਿੱਦਾਂ ਦੀ ਤਸੱਦਦ ਦਿੱਤੀ ਗਈ ਹੈ? ਕਿੱਦਾਂ ਦੀ ਕੋਈ ਆਇਰਨ ਲਗਾਇਆ ਗਿਆ ਜਾਂ ਉਸ ਨੂੰ ਕਿੰਨੇ ਸਮੇਂ ਤੋਂ ਤਸੱਦਦ ਦੇ ਰਹੇ ਸੀ, ਕਿ ਕੋਈ ਗੱਲਬਾਤ ਹੋਈ ਅੰਦਰ?
ਦੇਖੋ ਜੀ, ਬੱਚੇ ਨੂੰ ਅਸੀਂ ਬੱਚੇ ਨਾਲ ਗੱਲ ਕੀਤੀ ਪਰਸਨਲੀ, ਉਹਨੇ ਆਪ ਸਟੇਟਮੈਂਟ ਦਿੱਤੀ ਹੈ ਕਿ ਬੱਚੇ ਦੇ ਗਰਮ ਆਇਰਨ ਲਗਾਇਆ ਗਿਆ, ਯਾਨੀ ਕਿ ਪ੍ਰੈਸ ਲਗਾਈ ਗਈ। ਉਹਦੇ ਹੱਥਾਂ 'ਤੇ ਵੀ ਨਿਸ਼ਾਨ ਨੇ ਜਿਹੜੇ ਡੌਗ ਬਾਈਟ ਦੇ ਨੇ, ਉਹਦੀ ਪਿੱਠ ਦੇ ਵੀ ਨਿਸ਼ਾਨ ਨੇ। ਬੱਚਾ ਬਹੁਤ ਜ਼ਿਆਦਾ ਡਿਪਰੈਸਡ ਹੈ। ਉਹਨੂੰ ਇਲੀਗਲੀ ਕਨਫਾਈਨਮੈਂਟ ਉਹਦੀ ਕੀਤੀ ਗਈ ਹੈ ਔਰ ਉਹਨੂੰ ਇੱਕ ਤਰ੍ਹਾਂ ਜੇਲ੍ਹ ਵਾਂਗ ਰੱਖਿਆ ਗਿਆ ਸੀਗਾ।
ਐਨੀਮਲਸ ਵੀ ਸੀ ਸਰ ਘਰ ਦੇ ਵਿੱਚ, ਕਹਿੰਦੇ ਖੁੰਖਾਰ ਸੀ।
ਜੀ, ਕੁਝ ਕਹਿੰਦੇ ਆ ਕਿ ਪੰਜ ਛੇ ਕੁੱਤੇ ਹੈਗੇ ਆ, ਉਹ ਵੀ ਆਪਾਂ ਦੇਖਾਂਗੇ ਕਿ ਉਹਦੀ ਵੀ ਦੇਖੋ, ਮੀਡੀਆ ਦੇ ਰਾਹੀਂ ਮੈਂ ਵੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਹਰ ਆਪਣਾ ਜਿਹੜਾ ਬੱਚਾ, ਜਿਨ੍ਹਾਂ ਨੇ ਆਪਣੇ ਫੈਮਿਲੀ ਨੇ ਕੁੱਤਾ ਰੱਖਣਾ ਆ, ਕਿ ਉਹਨੂੰ ਰਜਿਸਟਰ ਕਰਾਉਣ, ਨਹੀਂ ਤਾਂ ਉਹ ਇਲੀਗਲ ਬਣੇਗਾ। ਜਿਵੇਂ ਆ ਪੰਜ ਕੁੱਤੇ ਆ, ਪੰਜ ਕੁੱਤੇ ਰੱਖਣ ਦਾ ਕੋਈ ਪ੍ਰਾਵਧਾਨ ਨਹੀਂ ਹੈ। ਤੁਹਾਨੂੰ ਕਾਰਪੋਰੇਸ਼ਨ ਜਾ ਕੇ ਹਰ ਕੁੱਤੇ ਨੂੰ ਰਜਿਸਟਰ ਕਰਾਉਣਾ ਪਏਗਾ, ਤਾਂ ਹੀ ਉਹ ਤੁਹਾਡਾ ਹੱਕ ਬਣੇਗਾ, ਅਦਰਵਾਈਜ਼ ਤੁਹਾਡੇ ਤੇ ਬਣਦੀ ਕਾਰਵਾਈ ਹੋਏਗੀ।
ਸਰ, ਬੱਚੇ ਦੀ ਕੋਈ ਸਟੱਡੀ ਵਗੈਰਾ ਹੁਣ, ਕਿਉਂਕਿ ਬੱਚਾ ਛੋਟਾ ਸਟੱਡੀ?
ਬਿਲਕੁਲ। ਬਿਲਕੁਲ, ਬੱਚੇ ਨੂੰ ਸੁਸਾਇਟੀ ਵਿੱਚ ਦੁਬਾਰਾ ਤੋਂ ਲਿਆਉਣ ਵਾਸਤੇ ਉਹਨੂੰ ਐਜੂਕੇਸ਼ਨ ਸਕੂਲ 'ਚ ਪਾਇਆ ਜਾਏਗਾ, ਉਹਦੀ ਦੇਖਭਾਲ, ਰੱਖ ਰਖਾਵ, ਹਰ ਚੀਜ਼ ਦੀ ਧਿਆਨ ਰੱਖਿਆ ਜਾਏਗਾ।
ਚਲੋ ਸਰ, ਤੁਸੀਂ ਮੀਡੀਆ ਦੀ ਗੱਲ ਕੀਤੀ ਕਿ ਮੀਡੀਆ ਦੇ ਨੋਟਿਸ ਚ ਆਉਂਦਾ ਹੈ ਤਾਂ ਸਾਡੇ ਤੱਕ ਗੱਲ ਪਹੁੰਚਾਓ।
ਠੀਕ ਹੈ।
ਕਈ ਵਾਰੀ ਮੀਡੀਆ ਦਾ ਜਿਹੜੇ ਤੁਹਾਡੇ ਅਫਸਰ ਨੇ ਫੋਨ ਨਹੀਂ ਚੱਕਦੇ ਸਰ, ਫਿਰ ਉੱਥੇ ਅਸੀਂ ਕਿਹਨੂੰ ਦੋਸ਼ ਦਈਏ?
ਦੇਖੋ, ਪੂਰਾ ਪ੍ਰੋਸੈਸ ਬਣਿਆ ਹੋਇਆ।
ਜੀ।
ਮੰਨ ਲਓ ਕਿ ਇੱਕ ਅਫਸਰ ਨੇ ਨਹੀਂ ਚੱਕਿਆ, ਤੁਸੀਂ ਡੀਸੀ ਸਾਹਿਬ ਨੂੰ ਲਿਖ ਸਕਦੇ ਹੋ। ਜੀ। ਉਹਨਾਂ ਨੇ ਚੱਕਿਆ, ਡਿਵੀਜ਼ਨ ਕਮਿਸ਼ਨਰ ਲਿਖ ਸਕਦੇ ਹੋ।
ਜੀ।
ਪੁਲਿਸ ਨੂੰ ਇਨਫੋਰਮ ਕਰ ਸਕਦੇ ਹੋ, ਐਸਐਚਓ ਨੂੰ ਇਨਫੋਰਮ ਕਰ ਸਕਦੇ ਹੋ, ਡੀਜੀ ਤੱਕ ਲੈਟਰ ਜਾਂਦੀ ਹੈ, ਸੀਐਮ ਆਫ, ਮੈਂ ਉਹੀ ਕਹਿ ਰਿਹਾ ਨਾ, ਅਲਟੀਮੇਟਲੀ ਕਮਿਸ਼ਨ ਇੱਕ ਮੋਨੀਟਰਿੰਗ ਬਾਡੀ, ਅਸੀਂ ਮੋਨੀਟਰ ਕਰਨਾ ਹੈ ਕਿ ਕੰਮ ਕਿਵੇਂ ਚੱਲ ਰਿਹਾ।
ਯਾਨੀ ਕਿ ਸਰ ਜੀ।
ਸਾਨੂੰ ਲਿਖ ਸਕਦੇ ਹੋ, ਸਾਨੂੰ ਮੇਲ ਕਰ ਸਕਦੇ ਹੋ। ਇਹ ਪੋਸੀਬਲ ਨਹੀਂ ਹੈ ਮੇਰੇ ਬੈਠੇ ਹੁੰਦੇ ਹੋਏ, ਮੈਂ ਤੁਹਾਨੂੰ ਗਾਰੰਟੀ ਦੇਣਾ ਚਾਹੁੰਦਾ ਕਿ ਜੇ ਮੇਰੇ ਕੋਲ ਮੇਲ ਆਏਗੀ ਤੇ ਉਹਦਾ ਰਿਸਪੌਂਸ ਨਹੀਂ ਹੋਏਗਾ, ਇੱਕ ਪੋਸੀਬਲ ਨਹੀਂ ਹੈ।
ਸਰ, ਕਾਫੀ ਬੱਚੇ ਬੈਗਰ ਜਿਹੜੇ ਨੇ ਉਹ ਸੜਕਾਂ ਦੇ ਉੱਪਰ ਨੇ, ਬਟ ਉਸ ਦੇ ਉੱਪਰ ਕਿਸ ਤਰੀਕੇ ਦਾ ਜਿਹੜਾ ਕੰਮ ਕੀਤਾ ਜਾ ਰਿਹਾ?
ਅਸੀਂ ਬੈਠੇ ਇਸ ਵਾਸਤੇ।
ਕਾਫੀ ਸਾਰੇ ਬੈਗਰਸ ਨੇ, ਭਾਵੇਂ ਪਟਿਆਲਾ ਹੋਵੇ, ਭਾਵੇਂ ਉਹ ਜਲੰਧਰ ਹੋਵੇ, ਕਾਫੀ ਸਾਰੇ ਇਸ ਤਰੀਕੇ ਦੇ ਬੈਗਰਸ ਬੱਚੇ ਨੇ ਜਿਹੜੇ ਸੜਕਾਂ ਤੇ ਨੇ, ਉਹਨਾਂ ਨੂੰ ਲੈ ਕੇ ਕਮਿਸ਼ਨ ਕੀ ਕਰ ਰਿਹਾ?
ਦੇਖੋ, ਅਸੀਂ ਆਹ ਤਾਂ ਹੁਣ ਜਿਹੜਾ ਕੁਆਟਰ ਹੈ, ਇਹ ਹੈਗਾ ਹੀ ਜਿਹੜੇ ਚਾਈਲਡ ਬੈਗਰਸ ਨੇ ਉਹਨਾਂ ਨੂੰ ਰੀਇੰਡਕਟ ਕਰਨਾ ਸੁਸਾਇਟੀ ਵਿੱਚ, ਉਹਨਾਂ ਨੂੰ ਰੈਸਕਿਊ ਕਰਨਾ।
ਆਈਡੀ ਕਰ ਉੱਪਰ।
ਉਹ ਪੂਰਾ ਇੱਕ ਉਹਦਾ ਬਣਾ ਕੇ ਦਿੱਤਾ ਹੋਇਆ ਕਮਿਸ਼ਨ ਨੇ, ਉਹ ਹਰ ਡਿਸਟ੍ਰਿਕਟ 'ਚ ਚੱਲ ਰਿਹਾ ਔਰ ਉਹ ਏਐਲਸੀ ਰਿਸਪੌਂਸੀਬਲ ਨੇ ਉਹਦੇ ਵਾਸਤੇ। ਆਪਾਂ ਉਹਦੀ ਵੀ ਗੱਲ ਵੀ ਕਰਾਂਗੇ ਅੱਜ।
ਠੀਕ ਹੈ ਜੀ।
ਪਿੱਛੇ ਰਹੋ ਯਾਰ।